ਕੁੱਲੀ ਯਾਰ ਦੀ ਸੁਰਗ ਦਾ ਝੂਟਾ।
ਹਾਂ, ਬਾ ਦਫ਼ਤਰ ਲਈ ਸਰਪੰਚ ਸਾਹਿਬ ਬੁਰਜ ਗਿੱਲ, ਕੁੱਲੀ ਯਾਰ ਦੀ ਸੁਰਗ ਦਾ ਝੂਟਾ, ਕੀ ਅੱਗ ਲਾਉਣਾ ਮਹਿਲਾਂ ਨੂੰ।
ਹਾਂਜੀ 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 ਮਹਿਲਾਂ ਨੂੰ। ਹਾਂ ਦੇਖੋ,
ਇੱਥੇ ਤੁਹਾਨੂੰ ਆ ਕੇ ਮੰਨ ਲਾ ਵੀ ਪੂਰਾ ਆਨੰਦ।
ਰੂਪ ਬਸੰਤ ਚਿੱਠਾ,
ਆ ਲੈ ਜੀ ਦੇਖੋ, ਰੂਪ ਪਸੰਦ ਆ ਚੱਠਾ।
ਆਪਣੀਆਂ ਬਾਤਾਂ ਸੁਣਾਉਂਦੇ ਸੀ ਆਪਣੇ ਦਾਦੀਆਂ ਮਾਈਆਂ ਪੁਰਾਣੀਆਂ।
ਹਾਂ, ਰੂਪ ਬਸੰਤ। ਇਹ ਇਹ ਕਿੰਨਾ ਕੁ ਟਾਈਮ ਪੁਰਾਣਾ ਹੋਊਗਾ ਜੀ?
ਇਹ ਤਾਂ ਜੀ ਲਾਹੌਰ ਦੇ ਛਪੇ ਵਿਆਹ ਤਾਂ ਸਮਝ ਤੋਂ ਬਾਹਰ ਆ ਜੀ।
ਅੱਛਾ, ਲਾਹੌਰ ਦੇ ਛਪੇ ਹੋਏ ਆ।
ਹਾਂ ਹਾਂਜੀ ਹਾਂਜੀ ਇਹ ਤਾਂ ਦੇਸ਼
ਤੇ ਇਹ ਇਹਦੇ ਵਿੱਚ ਕੁਝ ਲਿਖਿਆ ਹੋਇਆ ਵੀ ਕਿਹਦਾ ਲਿਖਿਆ ਵਾ ਜਾਂ?
ਨਹੀਂ, ਜੋ ਮੂਹਰੇ ਪੇਜ ਪਾੜ ਗਏ ਜੀ, ਪਿਛਲੇ ਪਾੜ ਗਏ, ਮੂਹਰਲੇ ਪਾੜ ਗਏ ਜੀ।
ਅੱਛਾ, ਮੂਹਰੋਂ। ਅੱਛਾ ਜੀ, ਲੈ।
ਆਹ ਹੀਰ ਆ ਜੀ, ਇਹ ਵੀ ਕਿ ਦਾਦਿਆਂ ਪੜਦਾਦਿਆਂ ਸਾਡੀ, ਹੁਣ ਇਹ ਬੁੜੀ ਹੋ ਗਈ ਜੀ, ਉਹ ਗੱਲ ਰਹੀ ਨਹੀਂ ਹੁਣ, ਪਰ ਅਸੀਂ ਸਾਂਭ ਲਈ ਵੀ ਦਰਸ਼ਨ ਕਰਨ ਵਾਸਤੇ ਹੈ।
ਹੂੰ ਦ- ਦ- ਦਰਸ਼ਨ ਕਰਨ ਵਾਸਤੇ ਸੌ ਸਾਲ ਪੁਰਾਣੀ ਇਹ ਕਿਤਾਬ ਆ, ਹੀਰਾ ਲਿਖੀ ਹੋਈ,
ਹਾਂ ਹਾਂ ਹਾਂਜੀ ਹਾਂਜੀ ਬਾਦਸ਼ਾਹ ਦੀ ਲਿਖੀ ਪਈ ਹੈ ਜੀ।
ਬਾਰੇ ਸ਼ਾਹ ਦੀ ਹੀਰ ਲਿਖੀ ਹੋਈ ਆ।
ਹਾਂ ਹਾਂ
ਪਰ ਇਹਦੇ ਵੀ ਜਿਹੜੇ ਆ ਮੰਨ ਲਾ ਵੀ ਅਕਸਰ ਥੋੜੇ ਜਿਹੇ ਆਹ ਥੱਲਿਓਂ ਇੱਥੋਂ ਪਾੜ ਚੁੱਕੇ ਆ।
ਹਾਂ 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 ਹਾਂਜੀ ਹਾਂ ਬੈਂਤਾ ਬੂਤਾ ਬਹੁਤ ਸੋਹਣੀਆਂ ਜੀ ਬੱਚਾ, ਜਿਵੇਂ ਮਰਜ਼ੀ ਪੜ੍ਹ ਲਓ।
ਪਰ ਜੀ ਇਹ ਇਹ ਮੰਨ ਲਾ ਵੀ ਇੱਥੇ ਕੁਛ ਮੈਨੂੰ ਇਦਾਂ ਲੱਗਦਾ ਵੀ ਆਹ ਨੰਬਰਦਾਰ।
ਹਾਂ ਇਹਦਾ ਮੇਰਾ ਆਪਦੇ ਜੀ ਮੋਹਰ, ਹਾਂ ਇਹ ਮੇਰੇ ਆਪਦੇ ਮੋਹਰ ਲਈ ਵੀ ਹੈ।
ਅੱਛਾ, ਤੁਹਾਡੀ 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 ਮੋਹਰ ਤੁਹਾਡੀ ਮੋਹਰ ਲਾਈ ਹੋਈ ਆ।
ਹਾਂਜੀ ਹਾਂਜੀ
ਪਰ ਇਹ ਹੁਣ ਮੰਨ ਲਾ ਬਜ਼ੁਰਗ ਹੋ ਚੁੱਕੇ ਆ।
ਹਾਂ ਹਾਂ ਨਹੀਂ ਹਜੇ ਬਹੁਤ ਵਧੀਆ ਜੀ, ਪੜ੍ਹੀਏ ਜੀ, ਬਹੁਤ ਸੋਹਣਾ ਪੜ੍ਹੀ ਦੇ ਆ ਜੀ ਇਹ।
ਹਾਂਜੀ, ਅੱਛਾ, ਪੜਿਆ ਜਾਂਦਾ ਹੈ, ਪੜਿਆ ਜਾਂਦਾ।
ਹਾਂ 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 ਹਾਂ
ਮਾੜਾ ਜਿਹਾ ਇੱਕ ਅੱਧੀ ਕੋਈ ਸੁਣਾ ਦੂ ਕਵਿਤਾ।
ਹਾਂ ਝੱਟ ਝਾਟਾ ਪੱਟ ਕੇ ਮੋਢੀਆਂ ਖੋਹ ਸੁੱਟੂ, ਗੁੱਤੋਂ ਪਕੜ ਕੇ ਦੇਉ ਬਲੌੜਾ ਨਹੀਂ, ਜੇ ਤੂੰ ਪਿੰਡ ਦਾ ਖੌਫ ਵਕਾਉਣੀ ਹੈ, ਲਿਖਿਆ ਪੱਛਮ ਤੇ ਇਹ ਗੌੜਾ ਨਹੀਂ, ਤੇਰਾ ਅਸਾਂ ਦੇ ਨਾਲ ਮਦੋ ਮਦੋ ਪੜ੍ਹਾਏ ਨਹੀਂ ਹੋਣਾ, ਸਹਿਜ ਮਿਲਾਉਣਾ ਨਹੀਂ, ਲੱਤ ਮਾਰ ਕੇ ਛੱਡੂਗਾ ਗਾਹ ਗੱਬਣ, ਕੱਢ ਅੜੀਏ ਢਿੱਡ ਜਿਉਂ ਤਿਉਣਾ ਨਹੀਂ, ਸਣੇ ਸਹਿਤੀ ਕੁਵਾਰੀ ਦੇ ਮਿੱਝ ਕੱਢੂ ਘੜੂਗਾ ਪਾਰ ਪਹੌੜਾ ਨਹੀਂ, ਹੱਥ ਲੱਗੇ ਤੋਂ ਸੁੱਟੂਗਾ ਚੀਰਨ ਨੇ, ਕੱਢ ਲਊਂਗਾ ਦਿਲ ਤਾਂ ਕੌੜਾ ਨਹੀਂ, ਤਿਸੇ ਤਰ੍ਹਾਂ ਘਲਾਟਣਾ ਜਾਣਾ ਨਾ, ਕੱਢਾ ਦੋਹਾਂ ਦਾ ਪਸਤੌੜਾ ਨਹੀਂ, ਬਾਰਸ਼ਾਹ ਜੇ ਮੋਢਿਆਂ ਚੜੀਏ ਨਾ ਨਿਕਲ ਜਾਏ ਨਾ ਜਵਾਨੀ ਦਾ ਚੌੜਾ ਨਹੀਂ।
ਹਾਂ ਹਾਂ, ਚਲੋ ਨਹੀਂ,
ਬਲਕਿ ਇਹ ਬਹੁਤ ਵਧੀਆ ਬੈਂਤਾਂ ਜੀ, ਇਹ ਥੋੜ੍ਹੀ ਜਿਹੀ ਠੇਠ ਪੰਜਾਬੀ ਆ।
ਹਾਂ, ਠੇਠ ਪੰਜਾਬ ਆਪਣੀ ਮਤਲਬ ਪਹਿਲਾਂ ਵਾਲੀ ਪੰਜਾਬੀ ਕਹਿ ਸਕਦੇ।
ਹਾਂ ਹਾਂ ਪਹਿਲਾਂ ਵਾਲੀ ਪੰਜਾਬੀ ਆ, ਜੇ ਪੜਾਂਗੇ ਤਾਂ ਸਮਝ ਆਉਂਦਾ ਸਾਰਾ ਕੁਛ।
ਹਾਂਜੀ, ਸਮਝ ਆ ਜਾਂਦੀ ਆ
ਕੁਛ ਉਰਦੂ ਹੈ ਚ, ਕੁਛ ਫਾਰਸੀ ਦੇ ਅੱਖਰ ਆ ਜੀ, ਉਸ ਤਰ੍ਹਾਂ ਦੇ ਵੀ ਹੈਗੇ ਆ।
ਜੀ। ਜੀ ਜੀ।
ਹਾਂਜੀ ਹਾਂਜੀ ਇਹ ਮਹਾਨ ਕੋਸ਼ ਮਹਾਨ ਕੋਸ਼ ਕਾਹਨ ਸਿੰਘ ਨਾਭਾ ਜੀ, ਇਹ ਉੱਨੀ ਸੌ ਤੀਹ ਛਪਿਆ ਸੀ ਜੀ।
ਤੇ ਬਾਬਾ ਜੀ ਉਧਰਲਾ ਉਹ ਕਿਹੜਾ ਜੀ? ਉੱਨੀ ਸੌ ਤੀਹ ਚ ਛਪਿਆ ਜੀ।
ਹਾਂ ਇਹ ਆਪਣੇ ਪਿੱਥੋਂ ਦੇ ਸੀ ਇਹ ਬਜ਼ੁਰਗ।
ਜੀ, ਪਿੱਥੋਂ।
ਹਾਂ ਤੇ ਮਹਾਰਾਜਾ ਪਟਿਆਲੇ ਨੇ ਛਪਾਇਆ ਸੀ ਜੀ, ਇਹ ਆਹ ਬੰਦੇ ਨੇ ਛਪਾਇਆ ਸੀ।
ਹਾਂਜੀ, ਆਹ ਤੇ ਮਾੜਾ ਜਿਹਾ ਦੇਖ ਦਿਓ।
ਹਾਂ ਇਹ ਯੂਨੀਵਰਸਿਟੀ 'ਚ ਲੱਗਿਆ, ਹੁਣ ਤਾਂ ਚੌਦਾਂ ਜਿਲਦਾਂ ਬਣ ਗਈਆਂ ਜੀ ਇਹਦੀਆਂ।
ਅੱਛਾ ਜੀ, ਮਤਲਬ ਵੀ ਇਹ ਇਹਨੂੰ ਚੌਦਾਂ ਚ ਚੌਦਾਂ ਜਿਲਦ ਤਾਂ ਮਤਲਬ ਵੀ ਪਾਰਟ ਇਹਦੇ ਚੌਦਾਂ ਕਰਤੇ
ਹਾਂਜੀ ਚੌਦਾਂ ਹਾਂ ਚੌਦਾਂ ਜਿਲਦਾਂ ਬਣ ਗਈਆਂ ਬਿਲਕੁਲ। ਇਹਦੇ 'ਚ ਦੁਨੀਆ ਦੀ ਕੋਈ ਹਿਸਟਰੀ ਪਤਾ ਕਰਨੀ ਆਪਾਂ ਊੜੇ ਤੋਂ ਰਾੜੇ ਤੱਕ, ਹਾਂ ਉਹ ਆਪਾਂ ਕੱਢ ਸਕਦੇ ਹਾਂ ਇਹ ਚੋਂ ਰਾੜੇ ਤੱਕ।
ਜੀ, ਊੜੇ ਤੋਂ ਲੈ ਕੇ ਡਾੜੇ ਤੱਕ ਦੀ।
ਹਾਂਜੀ ਹਾਂਜੀ ਜਿਵੇਂ ਕੋਈ ਮਹਾਰਾਜ ਪਿੰਡ ਬਾਰੇ ਜਾਣਕਾਰੀ ਲੈਣੀ ਆ, ਭੈਰੂ ਪਿੰਡ ਬਾਰੇ ਲੈਣੀ ਆ, ਉਹ ਵੀ ਤੇ ਭੱਬੇ ਤੇ ਕੱਢ ਲਓ ਹੈਂ।
ਹਾਂਜੀ
ਬਲਕਿ ਕੋਈ ਦਵਾਈ ਆ, ਦਵਾਈਆਂ ਬਹੁਤ ਇਹ 'ਚ। ਹਾਂ ਬੜਾ ਕੁਛ ਲਿਖਿਆ ਜੀ ਬੰਦੇ ਨੇ ਉੱਨੀ ਸੌ ਤੀਹ 'ਚ, ਮਹਾਨ ਕੋਸ਼ ਕਾਹਨ ਸਿੰਘ ਨਾਭਾ ਜੀ।
ਜੀ, ਉੱਨੀ ਸੌ ਤੀਹ ਦੇ ਵਿੱਚ
ਹਾਂਜੀ ਇਹ ਸੱਤਰ ਹਜ਼ਾਰ ਰੁਪਏ ਉਦੋਂ ਮਹਾਰਾਜਾ ਪਟਿਆਲੇ ਨੇ ਦਿੱਤਾ ਸੀ ਉਹਨੂੰ ਛਾਪਣ ਵਾਸਤੇ ਉਸ ਸਮੇਂ ਛਪਾਈ ਵਾਸਤੇ ਜੀ।
ਕੱਲਾ ਕੱਲਾ ਛਪਾਉਣ ਵਾ ਸੱਤਰ ਹਜ਼ਾਰ ਰੁਪਏ।
ਹਾਂਜੀ ਸੱਤਰ ਹਜ਼ਾਰ ਰੁਪਏ ਉਹ 'ਚ ਨੋਟ ਕੀਤਾ ਵਾ ਜੀ।
ਲਿਖਿਆ ਹੋਇਆ ਜੀ।
ਤੇ ਬਾਬੂ ਜੀ ਉਧਰਲੇ ਪਾਸੇ ਕਿਹੜੇ ਕਿਹੜੇ ਬੈਠੇ ਆ?
ਉਹ ਤਾਂ ਜਿਹੜੇ ਉਹ ਕਾਰਡ ਆ ਜੀ ਵਿਆਹਾਂ ਦੇ ਲੋਕਾਂ ਦੇ, ਹਾਂ ਸਾਂਭੀ ਜਾਣਾ ਜੀ, ਜਿਹੜਾ ਕੋਈ ਸਾਨੂੰ ਦੇ ਜਾਂਦਾ, ਕੋਈ ਪੰਦਰਾਂ ਸਾਲ ਪੁਰਾਣਾ, ਕੋਈ ਵੀਹ ਸਾਲ ਪੁਰਾਣਾ ਜੀ।
ਉਹ ਹਜੇ ਤੱਕ ਸੰਭਾਲ ਕੇ ਰੱਖੇ ਬੈਠੇ ਆ।
ਜਿਨ੍ਹਾਂ ਦੇ ਵਿਆਹ ਹੋਏ ਉਹਨਾਂ ਕੋਲ ਤਾਂ ਹੈ ਨਹੀਂ, ਸਾਡੇ ਕੋਲ ਹੈਗੇ ਆ।
ਤੇ ਮੈਂ ਉਹ ਤੁਹਾਨੂੰ ਐ ਫੋਨ ਕਰਕੇ ਨਹੀਂ ਕਹਿੰਦੇ ਮਾੜਾ ਦੱਸੀ ਆ ਸਰਪੰਚ ਸਾਹਿਬ ਮੇਰਾ ਕਦੋਂ ਹੋਇਆ ਸੀ ਵਿਆਹ?
ਆਪ ਮੈਂ ਤਾਂ ਕਹਿੰਦਾ ਫਰੋਲ ਲਓ ਜੀ, ਮੈਂ ਤਾਂ ਕਹਿੰਦਾ ਵੀ ਮਿਲ ਜਾਂਦਾ ਇੱਥੋਂ, ਜਿਹੜਾ ਸਾਨੂੰ ਦੇ ਕੇ ਗਿਆ ਜ਼ਰੂਰ ਮਿਲਦੇ ਆ ਜੀ। ਇਹ ਸਾਡੇ ਪਿੰਡ ਦਾ ਨਕਸ਼ਾ ਜੀ,
ਇਹ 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 ਕਿਹਨੇ ਬਣਾਇਆ ਜੀ?
ਇਹ ਮੈਂ ਨਕਸ਼ਾ ਦੇਖ ਕੇ ਬਣਾਇਆ ਜੀ।
ਅੱਛਾ, ਤੁਸੀਂ ਨਾਕਸ਼ੀ ਦੇ।
ਹਾਂ ਹਾਂ ਹਾਂ, ਉਹ ਮਲੂਕਾ ਸਾਹਿਬ ਆ ਜੀ।
ਉਧਰ ਮੈਨੂੰ ਲੱਗਦਾ ਜੀ ਆਪਣਾ ਮਲੂਕਾ ਸਾਹਿਬ ਬੈਠੇ ਜੀ ਨਾਲ।
ਹਾਂਜੀ ਹਾਂਜੀ, ਉਰਲੇ ਪਾਸੇ ਮੇਰੀ ਫੋਟੋ ਆ ਜੀ।
ਔਰਲੇ ਪਾਸੇ ਕਿਹੜੇ ਜੀ? ਔਰਲੇ ਪਾਸੇ ਤੁਹਾਡੀ ਫੋਟੋ ਜੀ।
ਹਾਂ, ਪਰਲੇ ਪਾਸੇ ਸਾਡੇ ਰੋਸ਼ਨ ਲਾਲ ਸਰਪੰਚ ਆ ਜੀ ਸਾਬਕਾ।
ਤੇ ਆਹ ਜਿਹੜਾ ਹੁਣ ਪੱਖਾ ਚੱਲ ਪਿਆ, ਇਹ ਕਿੰਨਾ ਟਾਈਮ ਪੁਰਾਣਾ ਹੈ?
ਹਾਂਜੀ, ਇਹ ਹੈਗਾ ਜੀ, ਇਹ ਮੇਰੇ ਵਿਆਹ ਨੂੰ ਦਿੱਤਾ ਸੀ ਜੀ ਇਹ ਪੱਖਾ, ਇਹ ਉੱਨੀ ਸੌ ਪਝੱਤਰ ਦਾ ਜੀ।
ਉੱਨੀ ਸੌ ਪਝੱਤਰ ਚ ਤੁਹਾਡੇ
ਹਾਂ ਹਾਂ, ਆਹ ਲਓ ਇਹਦਾ ਬਿੱਲ ਜੀ।
ਬਿੱਲ ਵੀ ਬਾਈ ਸੰਭਾਲ ਕੇ ਰੱਖੀ ਬੈਠਾ ਤੇ ਨਾਲ ਦੀ ਨਾਲ ਉਹ ਪੱਖਾ ਵੀ ਸੰਭਾਲਿਆ ਹੋਇਆ ਬਾਈ ਦੇ ਵਿਆਹ ਵਾਲਾ।
ਹਾਂਜੀ, ਤਿੰਨ ਸੌ ਪੱਚੀ ਰੁਪਈਆਂ ਦਾ ਜੀ ਇਹ।
ਤੈਂ ਆਹ ਬੈਗ ਦਾ ਲਿਖਿਆ ਹੋਇਆ ਤਿੰਨ ਸੌ ਪੱਚੀ।
ਹਾਂ, ਦੁਕਾਨਾਂ ਦੁਕਾਨਾਂ ਖਤਮ ਆ ਜੀ, ਹੈ ਨਹੀਂ ਹੁਣ ਅੰਪਰੇ 'ਚ ਚੱਕੀਆਂ ਗਈਆਂ ਨਾ ਜੀ।
ਇਹ ਦੁਕਾਨਾਂ ਵੀ ਹੈ ਨਹੀਂ ਉਹਨਾਂ ਦਾ ਕੋਈ ਪਿਛੋਕੜ ਚ
ਬਸ ਜਿੱਧਰ ਗਿਆ ਬਾਣੀ ਉਧਰ ਗਿਆ ਬਾਜ਼ਾਰ ਕੀ ਖੜ ਖੁੱਲ ਗਿਆ ਬਾਜ਼ਾਰ।
ਉਧਰੇ ਗਿਆ ਬਾਜ਼ਾਰ, ਕੀ ਪਤਾ ਹਨਾ ਕਿੱਧਰ ਚਲੇ ਗਿਆ, ਬਦਲ ਗਿਆ ਜੀ।
ਹਾਂ, ਚਾਲੀ ਪੰਤਾਲੀ ਸਾਲਾਂ ਜੀ ਬਹੁਤ ਕੁ ਬਦਲ ਗਿਆ ਜੀ।
ਕਈ ਵਾਰੀ ਮੰਨ ਲਾ ਪੀੜ੍ਹੀ ਚੋਂ ਆਪਾਂ ਨੂੰ ਨਾ ਹੀ ਨਹੀਂ ਪਤਾ ਹੁੰਦਾ, ਨਾ ਹੀ ਨਹੀਂ ਪਤਾ ਹੁੰਦਾ ਜੀ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਇਧਰਲੇ ਪਾਸੇ ਜੀ ਆ ਮਗਰਲੇ ਪਾਸੇ ਆਹ
ਇਹ ਜੀ ਮਗਰਲੇ ਪਾਸੇ ਡਾਇਰੀ ਲਿਖਦਾ ਮੈਂ ਨੱਬੇ ਤੋਂ।
ਜੀ,
ਹਾਂ, ਇਹ ਨੱਬੇ ਤੋਂ ਡਾਇਰੀ ਸ਼ੁਰੂ ਕੀਤੀ ਹੈ ਜੀ ਮੇਰੀ। ਆ ਹੁਣ ਵੀ ਮੇਰੀ ਡਾਇਰੀਆਂ ਚਾਲੂ ਹੈ, ਇਹ ਡੇਲੀ ਲਿਖਣੀ ਹੈ ਜੀ ਮੈਂ ਇਹ ਛੋਟੀ।
ਮੰਨ ਲਾ ਜਿਵੇਂ ਹੁਣ ਅੱਜ ਅਸੀਂ ਆ ਗਏ ਆ ਏਦਾਂ।
ਹਾਂ, ਇਹ ਜੇ ਕੋਈ ਪਿੰਡ 'ਚ ਮੌਤ ਹੋ ਜਾਂਦਾ, ਸਾਡਾ ਛੋਟਾ ਪਿੰਡ ਹੈ ਜੀ, ਉਹ ਮੂਹਰੇ ਮੈਂ ਲਿਖ ਦਿੰਦਾ।
ਹਾਂਜੀ
ਉਹ ਆਹ ਦੇਖੋ, ਆਹ ਸਾਡੇ ਪਿੰਡ ਦੀਆਂ ਮੱਝਾਂ ਮੌਤਾਂ ਹੋਈਆਂ ਵੀਆਂ ਵੀ ਉਹ ਮੈਨੂੰ ਭਾ ਲੋੜ ਪੈ ਜਾਂਦੀ ਹੈ ਜੀ, ਲੱਭਣੀਆਂ ਨਾ ਪੈਣ ਵਿੱਚ।
ਜੀ।
ਅੱਗੇ ਮੈਂ ਵਿੱਚ ਲਿਖਦਾ ਰਿਹਾ, ਬਾਰਾਂ ਤੋਂ ਬਾਅਦ ਫਿਰ ਇੱਥੇ ਲਿਖ ਵਿੱਚ ਲਿਖਣ ਲੱਗ ਗਿਆ ਜੀ।
ਅੱਛਾ, ਬਾਰਾਂ ਤੋਂ ਬਾਅਦ ਫਿਰ ਤੁਸੀਂ ਸਟਾਰਟਿੰਗ ਤੇ ਇਦਾਂ ਮੂਹਰੇ ਲਿਖ ਦਿੰਨੇ ਆ
ਹਾਂ ਹਾਂ ਹਾਂਜੀ ਹਾਂਜੀ, ਵੀ ਮੈਨੂੰ ਮਤਲਬ ਕਿ ਮਿਹਨਤ ਨਾ ਕਰਨੀ ਪਵੇ ਜਾਂ ਭਾਲਣਾ ਨਾ ਪਵੇ।
ਜੀ।
ਹਾਂਜੀ,
ਇਹ ਇਹ ਇਹਦੇ ਚ ਬਾਬੂ ਐਦਾਂ ਹੋਇਆ ਕਿਤੇ ਵੀ ਤੁਸੀਂ ਜਾਂ ਸਪੈਸ਼ਲੀ ਇੱਕ ਬੰਦੇ ਦੀ ਜਾਂ ਜ਼ਿਮੀਂਦਾਰਾਂ ਦੀ ਜਾਂ ਛੋਟੀ ਕਾਸਟ ਆ ਜਿਹੜੀ ਉਹਨਾਂ ਦੀ, ਜਾਂ ਇਕੱਲੀ ਜ਼ਿਮੀਂਦਾਰਾਂ ਦੀ ਲਿਖੀ ਜਾਂਦੀ ਹੈ?
ਇਹਦੇ 'ਚ ਮੌਸਮ ਵੀ ਮੌਸਮ। ਹਾਂਜੀ, ਨਹੀਂ ਜੀ, ਟੋਟਲ ਪਿੰਡ, ਛੋਟੇ ਪਿੰਡ ਸਾਡਾ।
ਅੱਛਾ, ਪਿੰਡ ਛੋਟਾ ਹੀ ਆ, ਮੰਨ ਲਾ ਚਾਹੇ ਮਜ਼੍ਹਬੀ ਸਿੱਖ ਆ ਚਾਹੇ ਰਮਦਾਸੀਆ ਸਿੱਖ ਆ, ਤੁਸੀਂ ਮੰਨ ਲਾ ਵੀ ਇਹ ਡੈਰੀ ਦੇ ਵਿੱਚ ਉਹਦਾ ਨਾਂ ਲਿਖਣਾ ਹੀ ਲਿਖਣਾ
ਹਾਂਜੀ ਹਾਂਜੀ, ਕੋਈ ਆ, ਹਾਂ ਬਾਈ ਨੇ, ਹਾਂਜੀ ਹਾਂ, ਨੋਟ ਕਰ ਨੋਟ ਕਰ ਦੇਣਾ ਮੈਂ। ਬੀ ਐਲ ਓ ਵੀ ਮੇਰੇ ਕੋਲ ਪੁੱਛ ਕੇ ਲੈ ਕੇ ਜਾਂਦਾ ਵੀ ਅੱਜ ਕਿਹੜੀਆਂ ਮੌਤਾਂ ਹੋ ਗਈਆਂ, ਜੋ ਨਵੀਆਂ ਵੋਟਾਂ ਕੱਟਦੇ ਆ, ਬਣਾਉਂਦੇ ਆ, ਉਹ ਫਿਰ ਮੈਂ ਦੱਸ ਦਿੰਦਾ ਉਹਨਾਂ ਨੂੰ ਵੀ ਆਹ ਆਹ ਤਰੀਕ ਨੂੰ ਆਹ ਮੌਤ ਹੋਈ ਆ।
ਜੀ। ਉਹ ਉਹ ਜੀ।
ਹਾਂਜੀ ਹਾਂਜੀ
ਤੇ ਬਾਪੂ ਹੁਣਾਂ ਕੋਲੇ ਮਹਿਕਮੇ ਆ ਕੇ ਵੀ ਪੁੱਛ ਗਿੱਛ ਕਰਦਾ ਏ।
ਹਾਂਜੀ ਹਾਂਜੀ ਹਾਂਜੀ, ਹੈਗੀ ਹੈ, ਉਹਨਾਂ ਰਿਲੇਸ਼ਨ ਹੈਗੀ ਆ। ਮੇਰੇ ਦਾਦੇ ਦਾ ਪਾਸਪੋਰਟ ਆ ਜੀ,
ਇਹ ਦਾਦੇ ਦਾ, ਬਾਈ ਦੇ ਦਾਦੇ ਦਾ ਪਾਸਪੋਰਟ ਆ। ਇਹ ਕਦੋਂ ਬਣਿਆ ਸੀਗਾ ਜੀ?
ਅਮਰ ਸਿੰਘ ਦਾ, ਉੱਨੀ ਸੌ ਛੱਬੀ 'ਚ ਜੀ।
ਉੱਨੀ ਸੌ ਛੱਬੀ ਦੇ ਵਿੱਚ ਬਣਿਆ ਹੋਇਆ ਏ। ਤੇ ਕਿਤੇ ਗਏ ਵੇ ਆ ਜੀ?
ਹਾਂਜੀ, ਨਹੀਂ ਗਏ ਵੀ ਨਹੀਂ, ਵਿੱਚੋਂ ਵਰਕੇ ਪਾਟੇ ਵੇ ਆ ਜੀ ਇਹ, ਤੇ ਇੰਨਾ ਕਿ ਮੇਰੇ ਹੱਥ ਲੱਗਿਆ ਸੀ। ਆਹ ਦੇਖੋ, ਉੱਨੀ ਸੌ ਇਕੱਤੀ ਤੱਕ ਆ ਜੀ ਇਹ ਬੈਲਟ।
ਵੈਲ ਡੀ ਡੀ ਉੱਨੀ ਸੌ ਇਕੱਤੀ ਤੱਕ ਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ,
ਤੇ ਗਏ ਗਏ ਪਤਾ ਨਹੀਂ ਲੱਗਿਆ ਤੁਹਾਨੂੰ?
ਇਹ ਬਣਿਆ ਵਾ ਜੀ ਇਹ,
ਆਹ ਫੋਟੋ ਲੱਗੀ ਹੈ ਜੀ, ਦੇਖੋ।
ਹਾਂ, ਇਹ ਬਣਿਆ ਵਾ ਜੀ ਚੀਨ ਦਾ ਸ਼ਾਇਦ ਬਣਿਆ ਵਾ ਜੀ, ਇਹ ਸੰਘਾਈ ਦਾ ਬਣਿਆ ਹੋਇਆ ਜੀ।
ਆ ਉਹਨਾਂ ਦੇ ਸਾਈਨ ਆ।
ਹੂੰ
ਆ ਫੋਟੋ ਉੱਥੇ ਬਣਾਇਆ, ਹੁਲੀਆ ਜੀ ਸਾਰਾ ਵੀ ਕੀ ਕੀ ਹੁਲੀਆ।
ਜੀ।
ਹਾਂਜੀ,
ਤੇ ਤੁਹਾਨੂੰ ਪਤਾ ਕਿ ਕਿਹੜੇ ਮੰਨ ਲਾ ਵੀ ਦੇਸ਼ ਗਏ ਸੀ ਕਿਤੇ ਘੁੰਮਣ ਘਾਮਣ?
ਇਹ ਸੰਘਈ ਆ ਜੀ ਚੀਨ ਦੀ। ਹਾਂ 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 ਦੇਖੋ ਅੰਗਰੇਜ਼ਾਂ ਅੰਗਰੇਜ਼ਾਂ ਦੇ ਅੰਡਰ ਸੀ ਨਾ ਸਾਰਾ।
ਚੰਗੀ ਚੀਨ ਦੇ ਵਿੱਚ ਜੀ।
ਹਾਂਜੀ ਹਾਂਜੀ, ਸੰਘਈ ਆ ਜੀ।
ਤੇ ਉਹ ਟੈਚੀ 'ਚ ਕਿਹੜਾ ਸੱਪ ਰੱਖੀ ਬੈਠੇ ਆ ਜੀ?
ਇਹੀ ਛਾਪਾ ਜੀ, ਇਹ ਪਾਕਿਸਤਾਨ ਚੋਂ ਬੰਦਾ ਦੇ ਕੇ ਗਿਆ ਕੋਈ।
ਜੀ ਆ ਕਰਾ ਕਰਾਇਓ ਮਾੜੇ ਜਿਹੇ ਦਰਸ਼ਨ ਜੀ ਉਰਾਂ ਜੀ।
ਇਹ ਉਰਦੂ ਚ ਆ ਆ ਪੜਾਵਾਂਗੇ ਆਪਾਂ ਕਿਸੇ ਤੋਂ ਵੀ ਕਿਹੜੇ ਸੰਨ ਦਾ ਇਹ। ਇਹ ਕੋਈ
ਜੀ ਇਹ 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 ਸਾਰਾ ਉਰਦੂ ਦੇ ਵਿੱਚ ਹੀ ਲਿਖਿਆ ਵਾ
ਹਾਂ ਸਾਡੇ ਕੋਲ ਮੁਸਲਮਾਨਾਂ ਦੇ ਰਿਸ਼ਤੇਦਾਰੀਆਂ ਜੋ ਪਾਕਿਸਤਾਨ ਚ, ਉਹ ਦੇ ਕੇ ਗਏ ਸੀ, ਨਿਸ਼ਾਨੀ ਤੌਰ ਤੇ ਰੱਖਿਆ ਹੋਇਆ ਜੀ ਬੈਗ।
ਜੀ। ਇਹ ਨਿਸ਼ਾਨੀ ਤੌਰ ਤੇ ਰੱਖਿਆ ਵਾ
ਹਾਂ ਹਾਂ, ਇਹ ਸੰਨ ਪੜਾਵਾਂਗੇ ਵੀ ਕਿਹੜੇ ਸੰਨ ਦਾ ਇਹ, ਇੱਥੋਂ ਮਿਲ ਜੂ ਉਰਦੂ।
ਕਿ ਕਿਹੜੇ ਸੰਨ ਦਾ। ਤੇ ਬਾਪੂ ਜੀ ਉਹ ਪਿਸਟਲ ਕਿਹੜੇ ਦਾ ਮੰਨ ਲਾ ਕਵਰ ਆ?
ਉਹ ਮੇਰਾ ਆਪਦੀ ਸੀ ਜੀ ਇਹ ਇਹ ਪਿਸਟਲ, ਇਹ ਬੁੱਧਾ ਜਿਹਾ ਹੋ ਗਿਆ ਸੀ ਜੀ, ਤੇ ਹੁਣ ਫਿਰ ਇੱਥੇ ਸਾਂਭਤਾ ਸੀ, ਹੋਰ ਲੈ ਲਿਆ ਸੀ ਕਬਰ।
ਹਾਂਜੀ। ਹੂੰ
ਇਹਦਾ ਪੰਜ ਬਠਿੰਡੇ ਜ਼ਿਲ੍ਹੇ ਨੂੰ ਆਦਤ ਆਈ ਸਾਨੂੰ।
ਜੀ। ਤੇ ਬਾਪੂ ਜੀ ਇੱਕ ਉਹ ਤੁਹਾਡੇ ਕੋਲ ਨਾ ਮੈਂ ਉਹ ਲਾਈਟ ਦੇਖ ਰਿਹਾ, ਟਾਰਚ ਪਈ ਦੇਖ ਰਿਹਾ, ਆਹ ਤਾਂ ਹੁਣ ਦੇ ਯੁੱਗ ਵਾਲ ਕੋਈ ਆ, ਇੱਕ ਉੱਪਰ ਪਈ ਆ ਇਹ ਜੀ।
ਹਾਂਜੀ ਹਾਂਜੀ ਹਾਂਜੀ। ਆਹ ਇਹ ਜਦੋਂ ਲਾਈਟ ਹੈ ਨਹੀਂ ਸੀ ਜੀ, ਇਹਨਾਂ 'ਚ ਬੈਟਰੀਆਂ ਹੁੰਦੀਆਂ ਸੀ।
ਜੀ।
ਇਹ ਮਤਲਬ ਕਿ ਐਂ ਵੀ ਕੰਮ ਕਰ ਜਾਂਦੀ ਆ, ਐਂ ਵੀ ਕੰਮ ਕਰ ਜਾਂਦੀ, ਐਂ ਵੀ ਕਰਦੇ ਸੀ ਜੀ। ਬਹੁਤ ਲੰਬ ਬਹੁਤ ਲੰਬੇ।
ਅੱਛਾ, ਉਹ ਦੋਨੇ ਮਤਲਬ ਵੀ ਏਦਾਂ ਥੱਲੇ ਰੱਖ ਵੀ ਸਕਦੇ ਆ ਆਪਾਂ ਤੇ
ਹਾਂਜੀ, ਇਹ ਹੁਣ ਵੀ ਜੇ ਆਪਾਂ ਬੈਟਰੀ ਵਾਲਾ ਹੁਣ ਵੀ ਚੱਲੂ ਜੀ।
ਹੁਣ ਵੀ ਮੰਨ ਲਾ ਵੀ ਚੱਲਦੀ ਹਾਲ ਪ੍ਰੋਬਲਮ ਹੈ ਨਹੀਂ।
ਹਾਂ, ਕਿਉਂ ਲਾਈਟ ਆਮ ਰਹਿੰਦੀ, ਹੁਣ ਪ੍ਰੋਬਲਮ ਹੈ ਨਹੀਂ ਜੀ ਕੋਈ। ਹਾਂਜੀ ਹਾਂਜੀ
ਤੇ ਬਾਪੂ ਜੀ ਉਧਰਲੇ ਪਾਸੇ ਨਾ ਇੱਕ ਤਸਵੀਰ ਪਈ ਆ ਆਹ ਮਤਲਬ ਫੌਜ ਦੀ ਲੱਗਦੀ
ਹਾਂਜੀ ਹਾਂਜੀ। ਉਹ ਤੁਹਾਨੂੰ ਅੱਗੇ ਉਧਰ ਜਾ ਕੇ ਦਿਖਾਉਂਦੇ ਆ ਜੀ, ਉਧਰ ਹੈਗੀ ਵੱਡੀ ਬਣਾਈ, ਮੇਰੇ ਚਾਚੇ ਦੀ ਫੋਟੋ ਹੈ ਜੀ, ਵੱਡੀ ਬਣਾਈ ਵੀ ਉੱਨੀ ਸੌ ਉਨਤਾਲੀ ਦੀ।
ਜੀ।
ਇੱਧਰ ਆ ਸਾਡੇ ਸਰਪੰਚਾਂ ਦੀ ਵੋਟਰ ਸੂਚੀ ਵੀ ਦੇਖ ਲਓ ਜੀ।
ਉੱਨੀ ਸੌ ਆ ਆ ਇੱਧਰ ਮਾੜਾ ਜਿਹਾ ਸਰਪੰਚਾਂ ਦੀ ਮਤਲਬ ਵੀ ਜਿਹੜੇ ਜਿਹੜੇ ਹੁਣ ਰਹਿ ਚੁੱਕੇ ਆ ਜੀ ਮੌਜੂਦਾ ਜੀ ਹੁਣ।
ਹਾਂਜੀ ਹਾਂ, ਜਿਹੜੇ ਰਹਿ ਚੁੱਕੇ ਆ ਜੀ ਟੋਟਲ। ਹਾਂਜੀ, ਮੌਜੂਦਾ ਬਸ ਇਹ ਰਹਿੰਦਾ ਹਜੇ, ਲਿਖਣ ਵਾਲਾ ਬੋਰਡ ਘਟ ਗਿਆ ਤੇ ਬਸ ਇਹ ਨੇੜੇ ਲੱਗਿਆ ਵਾ, ਇੱਕ ਦੋ ਰਹਿੰਦੇ ਆ।
ਅੱਛਾ ਜੀ। ਜੀ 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 ਜੀ।
ਹਾਂ, ਬੋਰਡ ਹੋਰ ਲਾ ਕੇ ਨਾ ਉਹ ਵੀ ਲਿਖਦਾ। ਆਹ ਸਾਡੀ ਬੰਸਾਵਲੀ ਆ, ਸਾਡਾ ਅਸੀਂ ਧੂਰਕੋਟ ਤੋਂ ਵੰਡਿਆ ਵਾ ਸਾਡਾ।
ਧੂੜਕੋਟ ਨਿਹਾਲ ਸਿੰਘ ਵਾਲਾ ਜੀ।
ਨਹੀਂ, ਆਹ ਧੂਰਕੋਟ ਜਿਹੜਾ ਰੂੜੇ ਕਿਆ ਕੋਲੇ ਆ।
ਜੀ ਇੱਧਰਲੇ ਪਾਸੇ ਤ ਤਪੇ ਦੇ ਕੋਲ ਆ।
ਹਾਂ ਹਾਂ, ਤਪੇ ਕੋਲੇ। ਹਾਂ, ਇੱਕ ਦੀ ਇੱਕ ਪੀੜ੍ਹੀ ਆ ਜੀ ਸਾਡੀ। ਪਿੰਡ ਬੁਰਜਗਲ, ਤਹਿਸੀਲ ਧਨੌਲਾ ਸੀ ਉਦੋਂ ਜੀ, ਬਰਨਾਲਾ ਨਾਭਾ ਰਿਆਸਤ ਸੀ ਸਾਡੀ।
ਠੀਕ ਹੈ, ਮਤਲਬ ਉਦੋਂ ਨਾਭਾ ਰਿਆਸਤ ਰਹੀ ਆ
ਹਾਂ ਹਾਂ, ਸਾਡਾ ਪੁਰਾਣਾ ਨੰਬਰਦਾਰ, ਇਹਦੇ ਤਿੰਨ ਹੋ ਗਏ ਗਾਹਾਂ, ਇਹਦੇ ਹੋ ਗਏ ਕੁਛ ਘਰ ਅਸੀਂ ਆਪਦੇ ਆਪਦੇ ਰੱਖ ਲਏ ਫਿਰ ਇਹ ਹੈਂ।
ਜੀ।
ਸਾਡੀ ਇਹ ਸੱਤਵੀਂ ਪੀੜ੍ਹੀ ਚ ਆ ਜੀ ਮੈਂ ਇੱਥੇ ਇੱਕ ਲਾਈਨ ਦੇ ਇੱਕ ਪੀੜ੍ਹੀ ਆ ਇਹ।
ਠੀਕ ਹੈ, ਮਤਲਬ ਵੀ ਤੁਸੀਂ ਹੁਣ ਇਹ ਲਾਈਨ ਦੇ ਵਿੱਚੋਂ ਸੱਤਵੀਂ ਪੀੜ੍ਹੀ ਚੋਂ ਤੁਸੀਂ ਆ, ਸੱਤਵੀਂ ਪੀੜ੍ਹੀ ਚੋਂ ਮੰਨ ਲਾ ਵੀ।
ਸੱਤ ਸੱਤਵੀਂ ਪੀੜ੍ਹੀ 'ਚ ਇੱਥੇ ਆ ਜੀ ਅਸੀਂ। ਹਾਂ ਹਾਂਜੀ ਹਾਂਜੀ, ਤਾਂ ਕਿ ਇਹ ਆਉਣ ਵਾਲੇ ਬੱਚੇ ਦੱਸ ਸਕਣ ਵੀ ਅਸੀਂ ਆਹ ਪਰਿਵਾਰ ਚੋਂ ਆ।
ਚਲੋ ਆ ਆ ਆ ਪਰਿਵਾਰ ਦੇ ਵਿੱਚੋਂ
ਹਾਂ, ਹੁਣ ਤਾਂ ਸਮਾਂ ਹੀ ਇਹੋ ਜਿਹਾ ਆ ਗਿਆ ਜੀ ਕਿ ਦਾਦੇ ਦਾ ਨਹੀਂ ਪਤਾ, ਪੜਦਾਦੇ ਦਾ ਨਾਂ ਦਾ ਪਤਾ ਹੀ ਨਹੀਂ ਜੀ ਕਿਸੇ ਨੂੰ।
ਕਈ ਵਾਰ ਤਾਂ ਜੀ ਇਦਾਂ ਜਿਹਾ ਮੰਨ ਲਾ ਵੀ ਆਪਦੇ ਜਵਾਕ ਨੂੰ ਕਈ ਵਾਰੀ ਕੋਈ ਪੁੱਛ ਲੈਂਦਾ ਵੀ ਤੁਸੀਂ ਕਿਹਦਾ ਮੁੰਡਾ, ਤਾਂ ਹੋ ਸਕਦਾ ਉਹ ਇਹ ਦੱਸਣ ਵਾਲੋਂ ਵੀ ਭੁੱਲ ਹੀ ਜਾਵੇ, ਕੰਨ ਖੁਰਕਣ ਲੱਗ ਜਾਂਦਾ।
ਹਾਂ ਵੀ ਤੇ ਦਾਦਾ ਉਹ ਕੰਨ ਖੁਰਕਣ ਲੱਗ ਜਾਂਦੀ।
ਕਈਆਂ ਨੂੰ ਦਾਦਾ ਜਾਂ ਦਾਦੀ ਜਾਂ ਦਾਦੇ ਪੜਦਾਦੇ ਬਾਰੇ ਪਤਾ, ਹਾਂ ਪਤਾ ਨਹੀਂ ਗਾ ਜੀ ਪਤਾ।
ਹਾਂ, ਜਾ ਜਾਖਣਗੇ ਜਾਖਣ ਫੋਨ ਫੋਨ ਤੇ ਪੁੱਛਦੇ ਆ। ਹਾਂ
ਇਹ ਇਹ ਚੱਲਦੀ ਹਾਲਤ 'ਚ ਹੈ ਜੀ।
ਹਾਂਜੀ, ਇਹ ਵੀਹ ਪੱਚੀ ਫੁੱਟ ਬਣਾ ਕੇ ਪਾਣੀ ਪਾਇਆ ਹੋਇਆ।
ਅੱਛਾ, ਵੀਹ ਪੱਚੀ ਫੁੱਟ ਇਹ ਰੁਕਿਆ ਵਾ ਪਾਣੀ ਜਾਂ ਬਾਹਰੋਂ ਬਾਹਰੋਂ ਪਾ ਦਿੰਦੇ ਆ ਪਾਣੀ, ਬਾਹਰੋਂ ਪਾ ਦਿੰਦੇ ਆ।
ਨਹੀਂ, ਬਾਹਰੋਂ ਪਾ ਦੇਣੇ ਜੀ। ਹਾਂਜੀ, ਮੋਟਰ। ਹਾਂਜੀ, ਇਹ ਲਟੈਣ ਜੀ, ਜੇ ਪਹਿਲਾਂ ਆਪਣੇ ਕਮਰੇ ਹੁੰਦੇ ਸੀ ਆਪਣੇ ਘਰਾਂ ਦੇ,
ਜਾਂ ਮੂਹਰੇ ਇਹ ਫਰੰਟ ਤੇ ਪਾਉਂਦੇ ਹੁੰਦੇ ਸੀ, ਇਹ ਕਹਿੰਦੇ ਵੀ ਲਟੈਣ ਪਾਈ ਆ।
ਨਹੀਂ ਵਿਚਾਲੇ ਵਿਚਾਲੇ ਪਾਉਂਦੇ ਹੁੰਦੇ ਸੀ ਇਹ।
ਅੱਛਾ, ਵਿਚਾਲੇ ਪਾਉਂਦੇ ਹੁੰਦੇ
ਹਾਂ, ਇਹ ਵੀਹ ਵੀਹ ਪੱਚੀ ਪੱਚੀ ਫੁੱਟ ਹੁੰਦੀਆਂ ਸੀ। ਇਹ ਸਾਡੇ ਪਿੰਡ ਵੱਜਣ ਵੇਲੇ ਦੀ ਹੈ ਜੀ ਕਿਤੇ, ਇਹ ਇਹ ਤਾਂ ਰੱਖ ਲਈ, ਦੋ ਢਾਈ ਸੌ ਸਾਲ ਪੁਰਾਣੀ ਚੀਜ਼ ਹੈ ਇਹ।
ਜੀ। ਇਹ ਦੋ ਢਾਈ ਸੌ ਸਾਲ ਪੁਰਾਣੀ ਆ, ਇਹਨੂੰ ਲਟੈਣ ਕਹਿੰਦੇ ਆ।
ਹਾਂਜੀ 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 ਕਈਆਂ ਨਾਲ ਕੱਸ ਕੇ ਆਪਣੇ ਝਕਾੜਾਂ ਨਾਲ ਵੱਢ ਕੇ ਜਿਹਨੂੰ ਉੱਤੇ ਚੜ੍ਹਾ ਦਿੰਦੇ, ਇਹ ਡਾਹਣਾ ਦੀ ਸਟਰੀਮ ਬਣਾ ਲੈਂਦੇ ਜੀ।
ਹਾਂ। ਹੂੰ ਜੀ।
ਹਾਂ, ਆਹ ਦੇਖੋ ਜੀ, ਆਹ ਆਹ ਅਸੀਂ ਲਿਖ ਕੇ ਲਾਤਾ ਵੀ ਸਾਨੂੰ ਇਹ ਘਰ 'ਚ ਲੋੜ ਹੈ ਇੱਥੇ। ਇੱਕ ਇੱਕ ਲੱਕੜ ਦੀ ਨਾ ਕਪਾਹ ਵੇਲਣੀ ਹੁੰਦੀ ਸੀ, ਉਹ ਸਾਨੂੰ ਮਿਲੀ ਨਹੀਂ ਸੀ, ਛੋਟੀ ਜੀ।
ਹਾਂ ਹਾਂਜੀ, ਕਪਾਹ ਵੇਲਣੀ ਜੇ ਕਿਸੇ ਕੋਲੇ ਉਹ ਵੀ ਹੋਈ ਤਾਂ ਲਾਜ਼ਮੀ ਬਾਈ ਹੁਣਾਂ ਕੋਲੇ ਪਹੁੰਚਦੀ ਕਰ ਦਿਓ
ਹਾਂ, ਛੋਟੀ ਜਿਹੀ ਹੁੰਦੀ ਏਡੀ ਕੀ। ਹਾਂ ਹਾਂ, ਇੱਕ ਸਾਨੂੰ ਲੋੜ ਹੈ ਇੱਥੇ ਕੱਤਣੀ ਦੀ। ਕੱਤਣੀ ਹੁੰਦੀ ਸੀ ਕਿ ਆਪਣੀਆਂ ਦਾਦੀਆਂ ਮਾਈਆਂ ਕੋਲੇ, ਛੋਟੀ ਜਿਹੀ ਤੀਲਾਂ ਦੀ।
ਜੀ। ਹਾਂਜੀ।
ਹਾਂ,
ਤੇ ਆਹਾ ਜੀ,
ਇਹ ਪੱਖਾ ਜੀ ਪੁਰਾਣੇ, ਜਦੋਂ ਲਾਈਟ ਹੁੰਦੀ ਨਹੀਂ ਸੀ।
ਮੰਨ ਲਾ ਜਦੋਂ ਲਾਈਟ ਹੁੰਦੀ ਨਹੀਂ ਸੀਗੀ ਉਹਨਾਂ ਵੇਲਿਆਂ ਦਾ ਪੱਖਾ।
ਹਾਂਜੀ ਹਾਂਜੀ ਹਾਂ ਹਾਂ, ਕਿਤੇ ਪੁਰਾਣੀ ਬਿਲਡਿੰਗਾਂ ਜਾਓਗੇ ਨਾ, ਤੁਹਾਨੂੰ ਆਹ ਕਿੱਲੀ ਬਾਹਰੋਂ ਭਮੀਰੀ ਜਿਹੀ ਲੱਗੀ ਮਿਲੂਗੀ।
ਹਾਂਜੀ। ਆ ਆਹ ਬਾਹਰਲੇ ਪਾਸੇ ਮਿਲੂਗੀ ਲੱਗੀ।
ਹਾਂ, ਥਾਂ ਤੁਹਾਨੂੰ ਪਤਾ ਲੱਗੂ ਇੱਥੇ ਪੱਖਾ ਸੀ। ਹੈਂ, ਸਮੇਂ ਨਾਲ ਬਦਲ ਗਿਆ ਸਾਰਾ ਕੁਝ ਜੀ।
ਹੂੰ ਸਮੇਂ ਨਾਲ ਬਦਲ ਗਿਆ ਜੀ।
ਹਾਂਜੀ ਹਾਂਜੀ,
ਇਧਰਲੇ ਪਾਸੇ ਜੀ ਆ ਟੇਪ ਰਿਕਾਰਡ ਰੱਖੇ ਹੋਏ ਆ ਤੇ ਆਹ ਇਹ ਇਹ ਰੇੜੂਆ, ਆਹ ਇਹ ਮੰਨ ਲਾ ਵੀ
ਇਹ ਰੇਡੂਆ ਜੀ, ਇਹ ਇਹ ਹੋਣਾ ਡੱਕਾ ਜੀ, ਆਹ ਉੱਨੀ ਸੌ ਚੌਵੀ ਦਾ ਰੇਡੂਆ ਹੈ।
ਉੱਨੀ ਸੌ ਚੌਵੀ ਦਾ ਰੇੜੂਆ ਇਹ।
ਹਾਂਜੀ ਹਾਂਜੀ
ਹੂੰ ਤੇ ਆ ਆ ਵੀ ਇਹ ਵੀ ਹੁਣ ਦਾ ਹੀ ਆ ਜੀ।
ਹਾਂ, ਇਹ ਸਾਰੇ ਹੋਣ ਵਾਲੇ ਜੀ।
ਇਹ ਆ ਸਾਰੇ ਹੋਣ ਵਾਲੇ ਤੇ ਮੰਨ ਲਾ ਵੀ ਜਿਹੜਾ ਪੁਰਾਣਾ ਹੈ ਉੱਨੀ ਸੌ ਚੌਵੀ ਦਾ, ਉਹ ਆਹੀ ਹੈ।
ਹਾਂਜੀ ਹਾਂਜੀ,
ਲੈ
ਇਹਦੇ ਚ ਪੈਸੇ ਸਪੀਕਰ ਹੋਰ ਚਾਲੂ ਪਾ, ਉਹ ਟੂਬਾਂ ਵਾਲਾ ਜੀ, ਹੋਰ ਪਾ ਕੇ ਚਾਲੂ ਕੀਤਾ ਹੋਇਆ।
ਹਾਂ ਹਾਂ, ਹੋਰ ਪਾ ਕੇ ਚਾਲੂ ਕੀਤਾ।
ਹਾਂ ਹਾਂ
ਆ ਐਦਾਂ ਆਹ ਪਹਿਲਾਂ ਆਪਾਂ ਜਿਹੜੀਆਂ ਆਹ ਇਹ ਆਪਾਂ ਆਪਣੀਆਂ ਮੰਨ ਲਾ ਵੀ ਸੈਲਫਾਂ ਦੇ ਉੱਪਰ ਰੱਖ।
ਹਾਂ ਹਾਂਜੀ ਹਾਂ, ਆਪਣੀਆਂ ਭੂਆ ਸੀ, ਆਪਣੀਆਂ ਇਹ ਕੁੜੀਆਂ ਘਰਾਂ ਦੀਆਂ ਇਹ ਬਣਾਉਂਦੀਆਂ ਸੀ ਦਾਜ ਵਾਸਤੇ ਇਹ ਹੈਂ।
ਹਾਂਜੀ। ਹੂੰ ਤੇ ਕਈਆਂ ਨੂੰ ਤਾਂ ਜੀ ਆਹ ਵੀ ਪਤਾ ਨਹੀਂ ਹੋਣਾ।
ਹਾਂਜੀ, ਇੱਕ ਸਾਡੇ ਕੋਲ ਚੱਲਦਾ ਕੈਸਟ ਉਧਰ, ਇਹ ਸਾਰੀਆਂ ਕੈਸਟਾਂ ਵੀ ਕੈਸਟਾਂ ਦੇ ਭਰਿਆ ਪਿਆ ਜੀ। ਦੇਖੋ, ਇਹ ਐ ਨਹੀਂ ਪਤਾ ਵੀ ਇਹ ਕਲਾਕਾਰ ਵੀ ਨਾ ਹੁਣ ਹੁਣ ਹੈਂ, ਸਾਰੇ ਸਾਂਭ ਸਾਂਭ ਕੇ ਰੱਖੇ ਆ।
ਹੂੰ ਤੇ ਜੇ ਜੇ ਕੋਈ ਕੋਈ ਪੁਰਾਣਾ ਕਲਾਕਾਰ ਆ
ਹਾਂਜੀ ਹਾਂਜੀ, ਬਹੁਤ ਕਰਾ ਬਿਲਕੁਲ।
ਹਟ ਗਿਆ ਏ, ਕੋਈ ਗਾਉਣੋਂ ਹਟ ਗਿਆ ਏ, ਤੇ ਉਹ ਇੱਥੇ ਆ ਕੇ ਦੇਖ ਸਕਦਾ ਏ ਤੇ ਆਪਦੀ ਜਿਹੜੀ ਕੈਸਟ ਆ ਦੇਣੀ ਤਾਂ ਹੈ ਨਹੀਂ, ਸੁਣ ਸਕਦਾ ਏ।
ਹਾਂ, ਉਹ ਦੇਖ ਸਕਦੇ ਇੱਥੇ ਆ ਕੇ। ਹਾਂ ਹਾਂਜੀ ਹਾਂਜੀ, ਨਹੀਂ ਲੈ ਜੂ ਤਾਂ ਵੀ ਕੋਈ ਗੱਲ ਨਹੀਂ, ਹੋਰ ਆ ਜਾਣਗੇ ਆਪਣੇ ਕੋਲੇ। ਆਪਣੇ ਕੋਲ ਸੁੱਖ ਨਾਲ ਦੇਣ ਵਾਲੇ ਬਹੁਤ ਆ ਜੀ।
ਦੇ ਦੇਣ ਵਾਲੇ ਬਹੁਤ।
ਹਾਂ ਹਾਂ
ਇਧਰਲੇ ਪਾਸੇ ਜੀ ਹੋਣ ਵਾਲੇ ਜਵਾਕਾਂ ਨੂੰ ਤਾਂ ਪਤਾ ਨਹੀਂ ਹੋਣਾ।
ਹਾਂਜੀ, ਆਹ ਬੀ ਸੀ ਆਰ B C R.
ਆਹ ਹੈਗੀਆਂ ਜੀ ਬੀ ਸੀ R ਵਾਲੀਆਂ ਕੈਸਟਾਂ।
ਹਾਂ, ਪਿੰਡ ਪਿੰਡ ਬੜਾ ਰੌਲਾ ਪੈਂਦਾ ਜੀ ਨਾ, ਬੀ ਸੀ ਆਰ ਲੱਗਦਾ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਹਾਂ, ਤਾਰਾਂ ਵੱਢ ਜਾਂਦੇ ਜੀ।
ਹਾਂ ਵੀ ਲੜਾਈਆਂ ਹੋ ਜਾਂਦੀ, ਕਈ ਵਾਰੀ ਤਾਰਾਂ ਹੀ ਵੱਢ ਜਾਂਦੇ ਸੀ ਵੀ ਨਾ ਦੇਖਣਾ ਹੀ ਨਾ ਦੇਖਣ ਦੇਣਾ ਏ।
ਆਹ ਫਿਰਦੇ ਰੁਲਦੇ ਆ ਜੀ ਹੁਣ ਇੱਥੇ ਦੇ ਕੇ ਲੋਕ।
ਹਾਂ, ਆਹ ਫਿਰਦੇ ਆ ਰੋਲਦੇ, ਜ਼ਮਾਨਾ ਹੀ ਚੇਂਜ ਹੋ ਗਿਆ ਜੀ, ਜ਼ਮਾਨਾ ਹੀ ਚੇਂਜ ਹੋ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਚੱਕੀ ਹੈ ਜੀ, ਇਹ ਇਹ ਵੀ ਚੱਲ।
ਹਾਂ, ਇੱਧਰ ਉਹ ਚਾਲੂ ਕੀਤੀ ਵੀ ਇਹ ਵੀ ਚਾਲੂ ਹੈ ਜੀ। ਆਹ ਸ਼ੀਸ਼ੇ ਵਾਲੇ ਝੋਲੇ ਨਾਲੇ ਜੀ, ਆਹ ਦਰੀ ਵਾਲੇ ਝੋਲੇ ਜਿਹੜੇ ਪੜ੍ਹਨ ਜਾਂਦੇ ਪੁਰਾਣੇ ਸਮਿਆਂ 'ਚ ਹੈਂ।
ਹੂੰ ਪੁਰਾਣੇ ਸਮਿਆਂ 'ਚ
ਹਾਂ, ਇਹ ਸ਼ੀਸ਼ੇ ਵਾਲੇ ਝੋਲੇ, ਉਹ ਬਾਗ ਬੁੜੀਆਂ ਆਹ ਸਮੇਂ ਨਾਲ ਆਪਣਾ ਟਾਈਮ ਪਾਸ ਕਰਦੀਆਂ ਰਹੀਆਂ।
ਆ ਆ ਆਹ ਬਾਗ ਹੈ ਜੀ, ਉਹ ਉਹ ਵੀ ਬਾਗ ਹੀ ਹੈ।
ਹਾਂ, ਬਾਗ ਇਹ ਸਾਨੂੰ ਮਿਲਿਆ ਨਹੀਂ, ਇਹ ਫੁਲਕਾਰੀ ਆ।
ਅੱਛਾ, ਇਹ ਫੁਲਕਾਰੀ ਆ, ਉਹ
ਹਾਂ, ਬਾਗ ਉਹਦਾ ਇੱਕ ਸੱਬਰ ਉਹ ਪ੍ਰਿੰਟ ਕੀਤਾ ਹੋਇਆ ਜੀ ਖੱਦਰ ਤੇ।
ਖੱਦਰ ਤੇ ਪ੍ਰਿੰਟ ਕੀਤਾ ਹੋਇਆ।
ਹਾਂ ਹਾਂ, ਜਿਵੇਂ ਆਪਾਂ ਆਪਾਂ ਕਹਿ ਦਿੰਦੇ ਆਹ ਚੰਦੇ ਵਗੈਰਾ, ਉਹ ਚੀਜ਼ ਆ ਜੀ।
ਹੂੰ
ਇਹ ਚਰਖੇ ਚਾਲੂ ਕੀਤੇ ਆ ਜੀ। ਆਹ ਚਰਖਿਆਂ ਦੇ ਪਾਰਟ ਲਿਖਿਆ ਜੀ ਵੀ ਭੁੱਲ ਨਾ ਜਾਣ।
ਪਾਰਟ ਮੰਨ ਲਾ ਵੀ ਚਰਖਿਆਂ ਦੇ ਜਿਹੜੇ ਪਾਰਟ ਆ, ਹਾਂ, ਹਿੱਸਿਆਂ ਦਾ ਨਹੀਂ ਪਤਾ ਲੱਗਣਾ।
ਚਰਖਾ ਤਾਂ ਆਪਾਂ ਸਾਰੇ ਹੀ ਕਹਿ ਦਿੰਦੇ ਆ ਵੀ ਜਿਹੜੇ ਹਿੱਸਿਆਂ ਦਾ ਨਹੀਂ ਪਤਾ ਲੱਗਣਾ। ਆਹ ਪੀੜ੍ਹੀ ਨੂੰ ਫਿਰ ਉਹ ਸਾਰੇ ਲਿਖਤੇ ਜੀ ਸੀ ਤੀਰ ਦੇ ਕੇ ਹੈਂ।
ਹਾਂ, ਉਹ ਮਤਲਬ ਵੀ ਸਾਰੇ ਦੱਸਿਆ ਹੋਇਆ ਹੈਗਾ, ਇੱਥੇ ਵੀ ਦੱਸਿਆ ਹੋਇਆ ਸਾਰਾ ਕੁਝ।
ਹਾਂ ਹਾਂ ਹਾਂਜੀ ਆ ਹਾਂਜੀ ਆ ਹਾਂ ਆ ਦੇਖੋ, ਹਾਂ ਆ ਚੱਕੀ ਆ ਦੇਖੋ।
ਆ ਪੌੜਾ ਹਜੇ ਆ ਹੱਥੀ ਆ, ਐ ਚੱਲਦੀ ਹਾਲਤ ਦੇ ਵਿੱਚ।
ਹਾਂ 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 ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਨੇ ਭਾਈ ਕੋਈ ਆਟਾ ਪਿਹਾ ਕੇ ਲੈ ਕੇ ਜਾਣਾ, ਦਲੀਆ ਬਣਾ ਕੇ ਲੈ ਕੇ ਜਾਣਾ, ਤਾਂ ਚਾਲੂ ਹਾਲਤ ਦੇ ਵਿੱਚ ਆ, ਤੁਸੀਂ ਆਓ ਦਲੀਆ ਜਾਂ ਆਟਾ ਆਪਦਾ ਬਣਾ ਕੇ ਲੈ ਕੇ ਜਾਓ।
ਹਾਂ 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 ਚਾਲੂ ਹਾਲਤ ਹੈ ਜੀ। ਹਾਂ ਜੀ
ਠੰਡਾ ਆਟਾ ਹੁੰਦਾ, ਇਹ ਵੀ ਗੱਲ ਆ ਨਾ ਇਹਦੇ ਨਾਲ ਆ ਬਾਪੂ, ਠੰਡਾ ਆਟਾ।
ਹਾਂਜੀ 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 ਬਿਲਕੁਲ ਬਿਲਕੁਲ। ਪ੍ਰੈਕਟਿਸ ਸੀ ਲੋਕਾਂ ਦੀ, ਪ੍ਰੈਕਟਿਸ ਸੀ।
ਹਾਂ, ਤੇ ਆਹ ਪੱਖਾ ਮੈਨੂੰ ਲੱਗਦਾ ਪਹਿਲਾਂ ਰਾਜਿਆਂ ਰੂਜਾਂ ਦੇ ਉੱਤੇ ਹੀ ਹੁੰਦਾ।
ਹਾਂ ਹਾਂ ਜੀ, ਰਾਜਿਆਂ ਉੱਤੇ, ਜੱਜਾਂ ਤੇ, ਤਹਿਸੀਲਦਾਰਾਂ ਤੇ, ਲਾਈਟ ਤੋਂ ਪਹਿਲਾਂ ਸਾਰਿਆਂ ਤੇ ਸੀ ਜੀ।
ਹਾਂ, ਇਹ ਬਾਪੂ ਫਿਰ ਕਿੱਥੋਂ ਲੈ ਕੇ ਆਇਆ ਜਾਂ ਬਣਾਇਆ ਹੈ?
ਹੈਂ। ਇਹ ਬਣਾਇਆ ਜੀ, ਮਾਡਲ ਬਣਾਇਆ ਇਹ ਬਸ ਇੱਕ ਦਿਖਾਉਣ ਵਾਸਤੇ।
ਬਸ ਇੱਕ ਦਿਖਾਉਣ ਦੀ ਖਾਤਰ, ਇੱਕ ਦਿਖਾਉਣ ਦੀ ਖਾਤਰ ਹੀ।
ਹਾਂ, ਇਹ ਤਾਂ ਬੜੇ ਕੀਮਤੀ ਬਣਾਏ ਹੁੰਦੇ ਸੀ ਜੀ ਇਹ। ਹੈਂ।
ਹਾਂ,
ਹਾਂਜੀ, ਇਧਰੋਂ ਫੋਟੋ ਦਿਖਾ ਦੇਣਾ ਤੁਹਾਨੂੰ ਜਿਹੜੇ ਪੁੱਛਦੇ ਆ।
ਚਲੋ ਜੀ, ਆ ਜਾਓ।
ਆਹ ਫੋਟੋ ਹੈ ਜੀ, ਆਹ ਚਰਖਾ, ਆਹ ਵੀ ਚਰਖੀ ਹੈ ਜੀ, ਇਹ ਗਾਂਧੀ ਚਰਖਾ।
ਇਹ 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 ਮੈਨੂੰ ਲੱਗਦਾ ਉਦੋਂ ਪਹਿਲਾਂ ਦਾ ਲੱਗਦਾ ਇਹ ਇਹਨੂੰ ਗਾਂਧੀ ਚਰਖਾ ਕਹਿੰਦੇ ਆ।
ਹਾਂਜੀ, ਗਾਂਧੀ ਚਰਖਾ। ਹਾਂਜੀ, ਇਹ ਇਕੱਠਾ ਹੋ ਜਾਂਦਾ ਸੀ। ਜਦੋਂ ਗਾਂਧੀ ਨੇ ਅੰਗਰੇਜ਼ਾਂ ਦੇ ਖਿਲਾਫ ਕੋਈ ਬਗਾਵਤਾਂ ਕੀਤੀਆਂ ਨਾ, ਸੰਘਰਸ਼ ਕੀਤੇ ਆ, ਉਦੋਂ ਚੋਰੀਆਂ ਜਾ ਕੇ ਫਿਰ ਉੱਥੇ ਉਹਨਾਂ ਦੇ ਇਸ ਦਾ ਇੱਥੋਂ ਉੱਥੋਂ ਕੱਪੜਾ ਲੈਣਾ ਨਹੀਂ ਸੀ, ਵੀ ਆਪਦਾ ਕੱਪੜਾ ਤਿਆਰ ਕਰਨਾ ਜੀ, ਉਸ ਸਮੇਂ ਦਾ ਇਹ।
ਹਾਂਜੀ ਹਾਂਜੀ। ਹੂੰ, ਇਹ ਫਿਰ ਇਦਾਂ ਇੱਕ ਟੈਚੀ 'ਚ ਪੈ ਜਾਂਦਾ ਨਾ, ਟੈਚੀ ਬਣ ਜਾਂਦਾ ਸੀ।
ਹਾਂ ਹਾਂ, ਇੱਥੋਂ ਆਹ ਤੱਕ ਆਹ ਆਹ ਲਾ ਕੇ ਜੇਲ੍ਹ 'ਚ ਪੈ ਜਾਂਦਾ ਆਹ ਤੱਕਲਾ ਇੱਥੋਂ ਲਾ ਕੇ ਤੇ ਇਹਨੂੰ ਇਕੱਠਾ ਕਰਕੇ ਬਸ।
ਹਾਂ ਜੀ, ਮਤਲਬ ਐਂ ਛੋਟਾ ਐ ਨਾਲੇ ਹੱਥ ਦੇ ਹੱਥ ਰਹਿ ਜਾਂਦਾ ਜੀ।
ਹਾਂ ਹਾਂ, ਛੋਟਾ ਬਣ ਜਾਂਦਾ। ਹਾਂਜੀ ਹਾਂਜੀ ਹਾਂਜੀ। ਆਹ ਫੋਟੋ ਹੈ ਜੀ ਉੱਨੀ ਸੌ ਉਨਤਾਲੀ ਦੀ ਉਹ।
ਤੇ ਆ ਆ ਆ ਫੋਟੋ ਆ ਬਾਈ ਦੇ ਚਾਚੇ ਦੀ, ਉੱਨੀ ਸੌ
ਹਾਂ ਹਾਂਜੀ, ਆਹ ਗਰਨਾ ਆਹ ਗੁਰਨਾਮ ਸਿੰਘ ਚਾਚਾ ਸੀ ਮੇਰਾ। ਆਹ ਸਾਡਾ ਬੰਦਾ ਇੱਥੋਂ ਪਿੰਡ ਦਾ ਸੀ, ਇਹਦੀ ਹੁਣ ਪੰਜ ਸੱਤ ਸਾਲ ਹੋ ਗਏ ਹੁਣ ਮੌਤ ਹੋਈ ਆ, ਇਹਨਾਂ ਦੀ ਪਹਿਲਾਂ ਹੋ ਗਈ ਸੀ।
ਜੀ ਜੀ।
ਹਾਂ, ਦੇਖੋ ਕਹੇ ਜੀ ਵਰਦੀ ਸੀ, ਕਹੇ ਜਿਹੇ ਹਥਿਆਰ ਸੀ। ਹੈਂ।
ਹਥਿਆਰ ਸੀਗੇ ਜੀ। ਹੁਣ ਤਾਂ ਦੇਖ ਲਓ ਰਫਲਾ ਰੁਫਲਾ ਦੇਖ ਲਓ, ਉਹ ਮਤਲਬ ਵੀ ਪਹਿਲਾਂ ਵਾਲੇ ਟਾਈਮ ਦੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ। ਥ੍ਰੀ ਥ੍ਰੀ not three ਆ ਜੀ ਬਸ ਸਾਰੀਆਂ, ਤੇ ਕਿਸੇ ਦੇ ਵਰਦੀ ਨਹੀਂ, ਫੁੱਲਾਂ ਜਰਾਬਾਂ ਜਿਹੀਆਂ ਪਈਆਂ ਮੈਂ ਕੱਛੇ ਆ।
ਹੂੰ, ਹਾਂ,
ਹਾਂ, ਆਹੀ ਮੇਰੇ ਫਾਦਰ ਦੀ ਫੋਟੋ ਵੀ ਕੱਛੇ ਦੀ ਆ। ਇਹ ਉੱਨੀ ਸੌ ਉੱਨੀ ਸੌ ਉਨਤਾਲੀ ਦੀ ਰਿਟਾਇਰਮੈਂਟ ਆ ਗਈ ਸੀ।
ਇਹ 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 ਵੀ ਇਹ ਵੀ ਇਹ ਉੱਨੀ ਸੌ ਉਨਤਾਲੀ ਦੇ ਵਿੱਚ ਰਿਟਾਇਰਮੈਂਟ ਆ ਗਈ।
ਹਾਂਜੀ, ਆ ਹਾਂ ਹਾਂ, ਆਹ ਦੇਖੋ ਸਾਡੇ।
ਇਹਨਾਂ ਦਾ ਫਿਰ ਬਾਪੂ ਬਹੁਤ ਮੰਨ ਲਾ ਵੀ ਜੰਗਾਂ ਦੇ ਵਿੱਚ ਹਿੱਸਾ ਲਿਆ ਹੋਣਾ।
ਹਾਂਜੀ, ਲਿਆ ਹੋਣਾ ਅੰਗਰੇਜ਼ਾਂ ਸੀ ਨਾ।
ਹਾਂ,
ਆਹ ਮੈਡਲ ਪਏ ਜਿਹਨਾਂ ਦੇ ਬਾਈ ਨੇਮ ਦਿੱਤੇ ਹੋਏ।
ਬਾਈ ਨੇਮ ਮੈਡਲ ਦਿੱਤੇ ਹੋਏ। ਤੇ ਪਰਲੇ ਪਾਸੇ ਜਿਹੜੀ ਸਟਿੱਕ ਪਈ ਹੈ ਜੀ।
ਹਾਂ, ਇਹ ਵੀ ਇਹਨਾਂ ਦੀ ਹੈ ਜੀ, ਨਾਲ ਉਦੋਂ ਆ ਮੂਹਰੇ ਅੱਜ ਮੈਂ ਲਈ ਬੈਠੇ ਆ ਇਹ।
ਹਾਂਜੀ, ਆ ਆ ਜਿਵੇਂ ਆਹ ਦੇ ਮੂਹਰੇ ਲਈ ਬੈਠੇ ਆ।
ਹਾਂ ਹਾਂ ਹਾਂ, ਮੂਹਰੇ ਲਈਆਂ ਵੀ। ਹਾਂਜੀ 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 ਹਾਂਜੀ।
ਹਾਂ, ਇਦਾਂ ਦੇ। ਤੇ ਆ
ਆਹ ਚੱਕਰ ਆਹ ਚੱਕਰ ਵੀ ਇਹਨਾਂ ਦਾ, ਵਰਦੀ ਦਾ ਠੱਪਾ ਵੀ ਇਹਨਾਂ ਦੀ ਹੈ ਜੀ ਉਹ।
ਇਹ ਇਹ ਜਿਹੜਾ ਪੱਗ ਦੇ ਉੱਤੇ ਆਪਣੇ ਚੱਕਰ ਰੱਖਦੇ ਹੁੰਦੇ ਆ।
ਹਾਂ ਹਾਂ, ਚੱਕਰ ਜੀ, ਹਾਂ, ਤੇਰਾਂ ਛੇ ਸੌ ਛੇ ਨੰਬਰ ਸੀ, ਉਹ ਚੱਕਰ ਦੇ ਨੰਬਰ ਲਿਖਿਆ ਹੋਇਆ ਜੀ।
ਹੂੰ ਜੀ।
ਹਾਂ, ਉਹ ਵੀ ਇਹ ਬਜ਼ੁਰਗ ਬੰਨ੍ਹਦੇ ਰਹੇ।
ਤੇ ਬਾਪੂ ਜੀ ਉਹ ਘੜੀ ਹੈ ਜਿਹੜੀ ਉੱਪਰ
I H M T ਦੀ ਘੜੀ ਹੈ ਜੀ ਇਹ, ਉੱਨੀ ਸੌ ਹੈਗੀ ਹੈ ਸੱਠ ਪੈਂਹਠ ਦੀ ਜੀ।
ਉੱਨੀ ਸੌ ਸੱਠ ਪੈਂਹਠ ਦੀ ਆ।
ਹਾਂ ਹਾਂ, ਜਿਹੜੀ ਆਹ ਇਹ ਫੋਟੋ ਮੈਂ ਡੇਟਾ ਲਿਖਿਆ ਹੋਇਆ ਜੀ ਇਹਨਾਂ ਦੇ ਵੀ, ਇਹ ਡੇਟਾ ਪੜ੍ਹੋ ਜੀ, ਤਰੀਕਾਂ ਦੇਖੋ।
ਤੇ ਆ ਆ ਪੁਰਾਣੀਆਂ ਤਸਵੀਰਾਂ ਹਨਾ, ਕਿੰਨੀਆਂ ਸੋਹਣੀਆਂ ਦੇ। ਚੌਂਤੀ ਇੱਕ ਛੇ ਉੱਨੀ ਸੌ ਚੌਂਤੀ ਦੀ ਇਹ ਆ ਆ ਆ ਛੱਤੀ ਦੀ ਬਣੀ ਹੋਈ ਹੈ ਜੀ।
ਹਾਂਜੀ, ਇਹ ਤਰੀਕਾਂ ਲਿਖਿਆ। ਹਾਂ ਹਾਂ, ਆਹ ਦੇਖੋ। ਹਾਂਜੀ ਹਾਂਜੀ ਹਾਂ ਹਾਂ, ਇਹ ਇਹ ਮਿਟ ਗਈ ਜੀ ਇੱਥੇ ਸ਼ਾਇਦ।
ਇਹਦੇ ਤੇ ਇਹਦੇ ਤੇ ਨਹੀਂ ਨਹੀਂ ਇਹਦੇ ਤੇ ਵੀ ਮਿਟੀ ਹੋਈ ਹੈ।
ਹਾਂ ਹਾਂ, ਇੱਥੇ ਇਹ ਵੀ ਹੋਊਗਾ ਇਹਦੇ ਚ ਵੀ ਪਈ।
ਇਹ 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 ਬਾਪੂ ਤੁਹਾਡੇ ਮਤਲਬ ਵੀ ਬਜ਼ੁਰਗ ਹੀ ਲੈ ਕੇ ਅੰਮ੍ਰਿਤਸਰੋਂ।
ਇਹ ਸਾਡੇ ਬਜ਼ੁਰਗ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਜੀ, ਮੈਂ ਸਾਂਭ ਲਈਆਂ ਬਸ ਇਹ। ਹਾਂਜੀ, ਸ਼ਾਇਦ ਅੰਮ੍ਰਿਤਸਰੋਂ ਲੈ ਕੇ ਆਏ ਹੁਣ ਜਾਂ ਕਿਤੇ ਨਹਾਉਣ ਨੂੰ ਗਏ ਹੁਣ, ਪਰ ਦੇਖੋ ਵੀ ਕਿੰਨੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ, ਜਾਂ ਹੱਥ ਨਾਲ ਪ੍ਰਿੰਟ ਸੀ ਉਦੋਂ ਸਮਾਂ ਜਾਂ ਕਿਵੇਂ ਸੀ ਜੀ ਇਹ।
ਹੂੰ, ਹਾਂ, ਉਹ ਮਤਲਬ ਉਹਨਾਂ ਸਮਿਆਂ ਦੇ ਵਿੱਚ ਵੀ ਕਲਰਫੁੱਲ ਹੈਗਾ ਸੀਗਾ।
ਹਾਂ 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 ਹਾਂਜੀ ਹਾਂਜੀ।
ਮਤਲਬ ਵੀ ਇਹ
ਦੇਖੋ ਕਿੰਨਾ ਕੋਈ ਪ੍ਰਿੰਟ ਨਹੀਂ ਉੱਡਿਆ, ਕੋਈ ਹੋਰ ਨਹੀਂ ਜੀ, ਕਿੰਨੀ ਬਰੀਕੀ।
ਕੋਈ ਕੁਛ ਨਹੀਂ ਉੱਡਿਆ ਜੀ। ਕਿੰਨੇ ਮਤਲਬ ਵੀ ਕਿੰਨੀ ਮਤਲਬ ਵੀ ਸ਼ਾਹੀ ਘੈਂਟ ਹੋਊਗੀ, ਚਿੱਤਰਕਾਰੀ ਕਿੰਨੀ ਘੈਂਟ ਹੋਊਗੀ, ਹਨਾ?
ਹਾਂ, ਚਿੱਤਰਕਾਰੀ ਦੇਖੋ ਕਿੰਨੀ ਬਰੀਕੀ 'ਚ ਕੀਤੀ ਵੀ ਆ। ਹਾਂ ਹਾਂ ਹਾਂ,
ਜੋ ਵੀ ਮਤਲਬ ਵੀ ਬਣਾਇਆ ਹੋਇਆ ਹੈ, ਤਲਵਾਰ ਬਣਾਈ ਆ ਜਾਂ ਪੈਰ ਬਣਾਇਆ, ਉਦਾਂ ਪ੍ਰੋਪਰ ਹੀ ਸਿਰਾ ਹੀ ਕਰਾਇਆ ਪਿਆ।
ਬਿਲਕੁਲ ਜੀ ਉਵੇਂ। ਹਾਂ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ।
ਤੇ ਆ ਆਹ ਘੜੀ ਦੀ ਆ ਜੀ ਐਚ ਐਚ
ਹਾਂ, ਇਹ ਉੱਨੀ ਸੌ ਪੈਂਹਠ ਆ ਜਿਹੜੀ ਤਾਂ ਵਾਲੀ ਘੜੀ ਹੈ, ਜੇਬ ਘੜੀ ਵੱਜਦੀ ਆ ਜੀ ਇਹ।
ਇਹ ਇਹ ਜੇਬ ਦੇ ਵਿੱਚ ਇਦਾਂ ਲਮਕਾਈ ਜੀ ਹੁੰਦੀ ਜੀ।
ਹਾਂ ਹਾਂਜੀ, ਪਹਿਲਾਂ ਪਹਿਲਾਂ ਆਈਆਂ ਸੀ ਜੀ।
ਉਦੋਂ ਬਾਅਦ ਚ ਆਹ ਘੜੀ ਆ ਜੀ, ਇਹ ਇਹ ਹੱਥਾਂ ਵਾਲੀਆਂ ਆ ਗਈਆਂ।
ਹਾਂ, ਇਹਦੇ ਆ ਗਈਆਂ ਹੱਥਾਂ ਵਾਲੀਆਂ ਜੀ। ਹਾਂਜੀ ਹਾਂਜੀ।
ਤੇ ਆਹ ਬਾਪੂ ਆਹ ਕੀ ਹੈ ਜੀ?
ਇਹ ਬਿਸਲਾਂ ਜੀ, ਬਿਸਲ ਬਹੁਤ ਪੁਰਾਣੀ ਬਿਸਲਾਂ ਜੀ।
ਇਹ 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 ਬਿਸਲਾਂ ਜੀ।
ਆਹ ਦੇਖੋ, ਆਹ
ਹੂੰ
ਇਹ ਬਿਸਲਾਂ ਜੀ, ਦੇਖੋ ਕਿੰਨੀਆਂ ਭਾਰੀਆਂ। ਆਹ ਤਲਵਾਰ ਵੀ ਕੋਈ ਦੇ ਗਿਆ ਜੀ, ਇਹ ਬਹੁਤ ਪੁਰਾਣੀ ਆ। ਇਹ ਲੰਡਨ ਦੀ ਬਣੀ ਵੀ ਹੈ ਜੀ, ਲੰਡਨ। ਕੱਢ ਲਓ, ਹਾਂ ਕੱਢ ਲਓ।
ਲੰਡਨ ਦੀ।
ਇੱਥੇ ਲਿਖਿਆ ਜੀ ਮੇਡ ਇਨ ਲੰਡਨ, ਇੱਥੇ ਬਰੀਕ ਦੇਖੋ, ਦੂਜਾ ਪਾਸਾ ਦੇਖ ਲਿਓ।
ਹੂੰ ਆਹ ਜੀ ਇਹਦੇ ਤੇ ਹੀ ਹੈ ਜੀ, ਇਹ ਇਹਦੇ ਇੱਧਰਲੇ ਪਾਸੇ ਹੀ ਆ।
ਹਾਂਜੀ ਹਾਂ, ਦੂਜੇ ਪਾਸੇ ਹੋਈ ਮੇਡ ਇਨ ਲੰਡਨ। ਹਾਂਜੀ, ਇੱਥੇ ਹੋਈ, ਉਧਰ ਹੀ, ਉਧਰ ਇੱਧਰ ਹੀ, ਹਾਂ ਇੱਧਰ ਹੀ, ਹਾਂ ਅਸੀਂ, ਹਾਂਜੀ ਹਾਂਜੀ।
ਨਹੀਂ, ਉਧਰਲੇ ਪਾਸੇ ਲਿਖਿਆ ਜੀ, ਇੱਧਰਲੇ ਪਾਸੇ ਲਿਖਿਆ ਹੋਇਆ ਜੀ। ਆਹ ਵੀ ਇੱਥੇ ਲਿਖਿਆ ਹੋਇਆ। ਇਹ ਵੀ ਕੋਈ ਮੰਨ ਲਾ ਵੀ ਦੇ ਗਿਆ ਵੀ ਰੱਖ ਲਓ ਤੁਸੀਂ, ਹਨਾ
ਹਾਂ, ਇਹ ਸਾਡੇ ਰਾਇਸਰ ਸਕੀਰੀ ਹੈ ਜੀ, ਰਾਇਸਰ ਤੋਂ ਇਹ ਵੀ ਹੈ। ਇਹ ਕੋਈ ਠਾਕਰਾ ਸਿੰਘ ਹੁੰਦਾ ਸੀ, ਇਹ ਤੇ ਨੋਟ ਕੀਤਾ ਦੇਖੋ, ਸਭ ਠਾਕਰਾ ਸਿੰਘ, ਸਭ ਦਾ ਪਤਾ ਨਹੀਂ ਕੀ ਉਹਦਾ ਸੀ ਉਦੋਂ, ਇਹ ਪਾਵਰ ਸੀ ਠਾਕਰਾ ਸਿੰਘ।
ਜੀ। ਹੂੰ ਹੈ ਕਿਸੇ ਮੰਨ ਲਾ ਵੀ ਇਹ ਆ ਆ ਅਫਸਰ ਦੀ ਹੈ।
ਹਾਂ, ਅਫਸਰ ਸੀ ਜੀ ਉਹ, ਡੀਐਸਪੀ ਵਾਂਗੂ ਸੀ ਜੀ, ਡੀਐਸਪੀ ਪਾਵਰ ਨਹੀਂ। ਅਸੀਂ ਬਜ਼ੁਰਗਾਂ ਤੋਂ ਪੁੱਛਿਆ, ਫੋਨ ਕਰਕੇ ਪੁੱਛਿਆ ਸੀ ਮੈਂ ਉੱਥੇ, ਕਹਿੰਦੇ ਵੀ ਜਿਵੇਂ ਡੀਐਸਪੀ ਹੁੰਦਾ ਇਹਦਾ ਵੱਡਾ ਸਾਰਾ ਕੱਦ ਸੀ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਹੈਗਾ ਸੰਦੂਖ ਸਾਡੀ ਮਾਤਾ ਦਾ, ਘੱਗਰੇ ਸੰਦੂਖ, ਕਾਲਾ ਘੱਗਰਾ ਸੰਦੂਖ ਵਿੱਚ ਮੇਰਾ ਰੋਲ ਦੇਖ ਦੇਖ ਰੋਏਗਾ ਜੱਟਾ। ਹੁਣ ਸਭ ਤੋੜਤੇ ਹੀ ਸਾਰੇ ਬਾਲ ਤੇ।
ਹਾਂ ਹਾਂ, ਸਾਰੇ ਸਾਰੇ ਬਾਲ ਤੇ ਆ।
ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਆ ਜਿਹੜੇ ਇੱਕ ਸੰਭਾਲੀ ਬੈਠੇ ਆ,
ਹਾਂ, ਬਸ ਲੋਕ ਇਹਨਾਂ ਨੂੰ ਦੇਖ ਕੇ ਸੰਤੁਸ਼ਟ ਹੋ ਜਾਂਦੇ ਜੀ ਬਸ।
ਸੰਤੁਸ਼ਟ ਹੋਈ ਜਾਂਦੇ ਆ।
ਹਾਂਜੀ ਹਾਂਜੀ
ਤੇ ਲਾਜ਼ਮੀ ਗੇੜਾ ਕੱਢ ਕੇ ਜਾਇਓ ਜੀ ਆ ਕੇ,
ਹਾਂਜੀ।
ਪਿੰਡ ਬੁਰਜ ਗਿੱਲ ਆ। ਬਾਪੂ ਜ਼ਿਲ੍ਹਾ ਹੁਣ ਵੀ ਬਠਿੰਡਾ ਹੀ ਪੈ ਜਾਂਦਾ ਨਾ ਜ਼ਿਲ੍ਹਾ?
ਹਾਂ, ਜ਼ਿਲ੍ਹਾ ਬਠਿੰਡੇ ਹੈ ਜੀ।
ਇਹ ਮੁੱਢ ਤੋਂ ਹੀ ਬਠਿੰਡਾ ਰਿਹਾ ਇਹ ਸ਼ੁਰੂ ਸ਼ੁਰੂ ਤੋਂ ਹੀ ਬਠਿੰਡਾ ਜ਼ਿਲ੍ਹਾ ਰਿਹਾ ਹੈ।
ਹਾਂਜੀ, ਸ਼ੁਰੂ ਤੋਂ ਬਠਿੰਡਾ ਰਿਹਾ ਜੀ। ਹਾਂ ਹਾਂ ਹਾਂਜੀ ਹਾਂ
ਤੇ ਲਾਜ਼ਮੀ ਤੁਸੀਂ ਆ ਕੇ ਇੱਥੇ ਗੇੜਾ ਮਾਰ ਕੇ ਜਾਇਓ।
ਹਾਂਜੀ।
ਜੇ ਜੋ ਵੀ ਆਪਾਂ ਮੰਨ ਲਾ ਵੀ ਆਪਣਾ ਪੁਰਾਣਾ ਵਿਰਸਾ ਲੋਪ ਹੋ ਚੁੱਕਿਆ ਹੈ, ਇੱਥੇ ਤੁਸੀਂ ਆ ਕੇ ਦੇਖ ਸਕਦੇ ਆ, ਆਪਦੇ ਮਨ ਨੂੰ ਤਸੱਲੀਆਂ ਜਾਂ ਆਪਦੇ ਮਨ ਨੂੰ ਸਕੂਨ ਆ।
ਆ ਮੰਜੇ ਬਹੁਤ ਪਏ ਜੀ, ਕੁਰਸੀਆਂ ਬਹੁਤ ਪਈਆਂ, ਬੈਠੋ ਆਰਾਮ ਕਰੋ, ਪਾਣੀ ਪੀਓ ਠੰਡਾ।
ਹਾਂ, ਆਰਾਮ, ਪਾਣੀ ਪੀਓ, ਪਾਣੀ ਪੀਓ ਠੰਡਾ ਵੀ।
ਹਾਂ ਜੀ
ਮੰਨ ਲਾ ਵੀ ਦੇਖੋ ਆ ਕੇ ਲਾਜ਼ਮੀ ਆਪਦੇ ਬੱਚਿਆਂ ਨੂੰ ਵੀ ਦਿਖਾ ਦਿਖਾਉਣ ਲੈ ਕੇ ਆਓ, ਤੇ ਜੇ ਨਹੀਂ ਦਿਖਾਉਣਾ ਤਾਂ ਵੀਡੀਓ ਲਾਜ਼ਮੀ ਦਿਖਾ ਦਿਓ।
ਹਾਂ ਹਾਂਜੀ। ਇੱਥੇ ਜਾਗਣ ਦੀ ਕੋਈ ਲੋੜ ਨਹੀਂ ਜੀ, ਜਿਵੇਂ ਆਪਾਂ ਆਪਦੇ ਘਰੇ ਬੈਠੇ ਹਾਂ ਇਸ ਤਰ੍ਹਾਂ ਰਹੋ ਬਸ। ਅਸੀਂ ਤਾਂ ਉੱਠ ਜਾਂਦੇ ਕਿ ਵੀ ਛੱਡ ਕੇ ਵੀ ਕਰੋ ਮੌਜ ਯਾਰ।
ਹਾਂ, ਕਰੋ ਮੌਜ। ਮੰਨ ਲਾ ਵੀ ਇਹ ਜਿੰਦਾ ਖੁੱਲਾ ਹੁੰਦਾ, ਬਸ ਦੇਖੋ ਆਪਦਾ ਤੇ ਮੌਜ ਕਰੋ, ਹੈਨਾ
ਹਾਂਜੀ ਹਾਂ ਜੀ, ਜਿੰਦਾ ਖੁੱਲ੍ਹਾ ਹੁੰਦਾ ਸੋ। ਹਾਂਜੀ ਹਾਂਜੀ ਹਾਂਜੀ। ਮਨ ਨੂੰ ਸ਼ਾਂਤੀ ਆਉਂਦੀ ਹੈ, ਘੰਟਾ ਦੋ ਘੰਟੇ ਕੁਛ ਤਾਂ ਜ਼ਿੰਦਗੀ ਦੀ ਜੀਓ।
ਜੀ।
ਹਾਂਜੀ, ਸ਼ੁਕਰੀਆ ਜੀ।
ਜੀ ਜੀ, ਧੰਨਵਾਦ ਬਾਪੂ ਜੀ।